ਮੈਂ ਹਾਂ ਚਨਪ੍ਰੀਤ ਕੌਰ ਜਿੱਥੇ ਲੋਕ ਸਭਾ ਚੋਣਾਂ ਦਾ ਦੌਰ ਚੱਲ ਰਿਹਾ ਹੈ ਪਹਿਲੇ ਪੜਾ ਦੀ VOTING ਜਿਹੜੀ ਹੈ ਉਹ ਹੋ ਚੁੱਕੀ ਹੈ ਕੁੱਲ 7 ਪੜਾਵਾਂ ਦੇ ਵਿੱਚ ਇਸ ਵਾਰ VOTING ਹੋਣੀ ਹੈ ਉੱਥੇ ਹੀ ਪੰਜਾਬ ਦੀ ਗੱਲ ਕਰੀਏ ਤਾਂ 7ਵੇਂ ਪੜਾਅ ਦੇ ਵਿੱਚ ਜਾ ਕੇ ਪੰਜਾਬ ਦੇ ਵਿੱਚ ਜਿਹੜੀ ਹੈ ਉਹ VOTING ਪ੍ਰਕਿਰਿਆ ਹੋਣੀ ਹੈ 1 ਜੂਨ ਨੂੰ ਇਹ VOTING ਪ੍ਰਕਿਰਿਆ ਸ਼ੁਰੂ ਹੋਵੇਗੀ ਤੇ 4 ਜੂਨ ਨੂੰ ਇਸ ਦੇ ਨਤੀਜੇ ਜਿਹੜੇ ਨੇ ਉਹ ਐਲਾਨੇ ਜਾਣੇ ਨੇ ਪਰ ਉੱਥੇ ਹੀ ਪੰਢੀ ਪੰਜਾਬ ਦੇ ਵਿੱਚ ਸਿਆਸਤ 'ਚ ਜਿਹੜੀ ਵੱਡੀ ਹਲਚਲ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ ਕਾਂਗਰਸ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਕਾਂਗਰਸ ਨੂੰ ਦੋ ਵੱਡੇ ਝਟਕੇ ਜਿਹੜੇ ਨੇ ਉਹ ਲਗਾਤਾਰ ਲੱਗੇ ਨੇ ਕਿਉਂਕਿ ਜਲੰਧਰ ਦੀ ਗੱਲ ਕਰੀਏ ਤਾਂ ਸਾਬਕਾ ਐਮਪੀ ਸੰਤੋਖ ਸਿੰਘ ਚੌਧਰੀ ਦਾ ਪਰਿਵਾਰ ਜਿਹੜਾ ਹੈ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਿਆ ਕਰਮਜੀਤ ਕੋਰ ਚੌਧਰੀ ਨੇ ਪਾਜਵਾ ਬੀਤੇ ਦਿਨੀ ਜੁਆਇਨ ਜੜੀ ਆ ਉਹ ਕਰ ਲਈਏ ਉੱਥੇ ਹੀ ਹੁਣ ਕਾਂਗਰਸ ਜਿਹੜੀ ਹੈ ਉਹ ਚੌਧਰੀ ਪਰਿਵਾਰ ਤੋਂ ਨਰਾਜ਼ ਨਜ਼ਰ ਆ ਰਹੀ ਹੈ ਉੱਥੇ ਹੀ ਗੱਲ ਕਰੀਏ ਤਾਂ ਪ੍ਰਗਟ ਸਿੰਘ ਹੋਣਾ ਨੇ ਨਰਾਜ਼ਗੀ ਜਤਾਈ ਹੈ ਪ੍ਰਗਟ ਸਿੰਘ ਹੋਣਾ ਦਾ ਕਹਿਣਾ ਹੈ ਕਿ ਅਗਰ ਚੌਧਰੀ ਪਰਿਵਾਰ ਭਾਜਪਾ ਦੇ ਵਿੱਚ ਜਾਣਾ ਚਾਹੁੰਦਾ ਹੈ ਤਾਂ ਆਪਣੀ ਨਰਾਜ਼ਗੀ ਖੁੱਲ ਕੇ ਜ਼ਾਹਿਰ ਕਰੇ ਕਿਉਂਕਿ ਸੰਤੋਖ ਸਿੰਘ ਚੌਧਰੀ ਹੋਣਾ ਦਾ ਪੁੱਤਰ ਵਿਕਰਮਜੀਤ ਸਿੰਘ ਚੌਧਰੀ ਜਿਹੜੇ ਉਹ ਵਿਧਾਇਕ ਨੇ ਕਾਂਗਰਸ ਦੇ ਤਾਂ ਉੱਥੇ ਹੀ ਪ੍ਰਗਟ ਸਿੰਘ ਹੋਣਾ ਨੇ ਦੋਸ਼ ਲਾਇਆ ਕਿ ਜੇ ਨਾਰਾਜ਼ਗੀ ਹੈ ਤਾਂ ਵਿਕਰਮਜੀਤ ਚੌਧਰੀ ਜੜੇ ਨੇ ਆਪਣੀ ਵਿਧਾਇਕੀ ਛੱਡ ਦੇਣਾ ਇਸਤੀਫਾ ਜਿਹੜਾ ਉਹਦੇ ਦੇਣ ਕਿਉਂਕਿ ਵਿਕਰਮਜੀਤ ਸਿੰਘ ਚੌਧਰੀ ਕਾਂਗਰਸ ਦੇ ਵਿਧਾਇਕ ਨੇ ਤੇ ਉੱਥੇ ਹੀ ਪਰਿਵਾਰ ਜਿਹੜਾ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਿਆ ਜਿਸ ਤੋਂ ਬਾਅਦ ਕਾਂਗਰਸ ਲਗਾਤਾਰ ਨਾਰਾਜ਼ ਜਿਹੜੀ ਹੈ ਉਹ ਚੌਧਰੀ ਪਰਿਵਾਰ ਤੋਂ ਨਜ਼ਰ ਆ ਰਹੀ ਹੈ ਅਤੇ ਚੌਧਰੀ ਪਰਿਵਾਰ ਦੀ ਗੱਲ ਕਰੀਏ ਤਾਂ ਚੌਧਰੀ ਪਰਿਵਾਰ ਨੇ ਆਪਣੀ ਨਰਾਜ਼ਗੀ ਜਿਹੜੀ ਹੈ ਉਹ ਜਤਾਈ ਸੀ ਕਿਉਂਕਿ ਜਲੰਧਰ ਤੋਂ ਕਾਂਗਰਸ ਨੇ ਸਾਫ ਦਾ ਸੀਐਮ ਚਰਨਜੀਤ ਚੰਨੀ ਨੂੰ ਉਮੀਦਵਾਰ ਐ ਲਾਣਿਆ ਜਿਸ ਤੋਂ ਬਾਅਦ ਚੌਧਰੀ ਪਰਿਵਾਰ ਨੇ ਹੁਣ ਭਾਜਪਾ ਚ ਜਿਹੜੀ ਹੈ ਉਸ ਸ਼ਮੂਲੀਅਤ ਕਰ ਲਈ ਹੈ ਦੱਸਿਆ ਕਿ ਬੀਤੇ ਦਿਨੀ ਕਰਮਜੀਤ ਕੋਰ ਨੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਜਿਸ ਤੋਂ ਬਾਅਦ ਸਿਆਸਤ ਦੇ ਵਿੱਚ ਤੇਜ਼ੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਅਤੇ ਜਲੰਧਰ ਛੋਣੀ ਹਲਕੇ ਤੋਂ ਵਿਧਾਇਕ ਪਰਗਟ ਸਿੰਘ ਨੇ ਚੌਧਰੀ ਪਰਿਵਾਰ ਤੇ ਨਿਸ਼ਾਨਾ ਜਿਹੜਾ ਉਹ ਸਾਧਿਆ ਹੈ। ਪਰਗਟ ਸਿੰਘ ਹੁਣਾਂ ਦਾ ਕਹਿਣਾ ਹੈ ਕਿ ਜੇਕਰ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਇੰਨੇ ਹੀ ਨਾਰਾਜ਼ ਨੇ ਤਾਂ ਆਪਣੀ ਵਿਧਾਇਕੀ ਛੱਡ ਦੇਣ ਕਿਉਂਕਿ ਜੇ ਤਾਂ ਉਹ ਨਾਰਾਜ਼ ਨੇ ਭਾਜਪਾ ਦੇ ਵਿੱਚ ਪਰਿਵਾਰ ਦਾ ਸ਼ਾਮਲ ਹੋਣਾ ਕਿਤੇ ਨਾ ਕਿਤੇ ਵੱਡਾ ਸਵਾਲ ਹੈ। ਕਰਮਜੀਤ ਕੌਰ ਹੁਣਾਂ ਨੇ ਜਿੱਤੇ ਭਾਜਪਾ ਜੁਆਇਨ ਕੀਤੀ ਹੈ ਉੱਥੇ ਵਿਕਰਮਜੀਤ ਸਿੰਘ ਜਿਹੜੇ ਨੇ ਉਹ ਕਾਂਗਰਸ ਤੋਂ ਵਿਧਾਇਕ ਨੇ। ਤਾਂ ਪਰਗਟ ਸਿੰਘ ਹੁਣਾਂ ਦਾ ਕਹਿਣਾ ਹੈ ਕਿ ਜੇ ਤਾਂ ਉਹ ਨਾਰਾਜ਼ ਨੇ ਆਪਣੀ ਵਿਧਾਇਕੀ ਛੱਡ ਕੇ ਭਾਜਪਾ ਦੀ ਤਰਫ ਤੋਂ ਦੁਬਾਰਾ ਚੋਣ ਲੜ ਲੈਣ ਜੇਸੀ ਇਹ ਨਹੀਂ ਕਰਦੇ ਤਾਂ ਅਸੀਂ ਵਿਸ਼ਵਾਸ ਕਰਾਂਗੇ ਕਿ ਪਰਿਵਾਰ ਸੱਚਮੁੱਚ ਗੁੱਸੇ ਦੇ ਵਿੱਚ ਹੈ ਕਿਉਂਕਿ ਪ੍ਰਗਟ ਸਿੰਘ ਹੁਣਾਂ ਦਾ ਕਹਿਣਾ ਜੇ ਪਰਿਵਾਰ ਨਰਾਜ਼ਗੀ ਜਤਾਈ ਰਿਹਾ ਤਾਂ ਖੁੱਲਕੇ ਨਰਾਜ਼ਗੀ ਜਤਾਏ ਜੇ ਵਿਧਾਇਕੀ ਆਪਣੀ ਵਿਕਰਮਜੀਤ ਸਿੰਘ ਛੱਡਦੇ ਨੇ ਤਾਂ ਅਸੀਂ ਸਮਝਾਂਗੇ ਕਿ ਸੱਚ ਵਿੱਚ ਪਰਿਵਾਰ ਜਿਹੜਾ ਹੈ ਉਹ ਗੁੱਸੇ ਦੇ ਵਿੱਚ ਹੈ ਉਥੇ ਹੀ ਪ੍ਰਗਟ ਸਿੰਘ ਹੁਣਾਂ ਦਾ ਹੋਰ ਕੀ ਕੁਝ ਕਹਿਣਾ ਹੈ ਚੌਧਰੀ ਪਰਿਵਾਰ ਦੇ ਬਾਰੇ ਆਹ ਇੱਕ ਵਾਰੀ ਸੁਣ ਲੈਣੇ ਸਰ ਕਾਂਗਰਸ ਛੱਡ ਕੇ ਅਜ ਤਜਿੰਦਰ ਸਿੰਘ ਬਿੱਟੂ ਅਤੇ ਕਰਨਦੀਪ ਕੌਰ ਚੌਧਰੀ ਦੋਨੇ ਬੀਜੇਪੀ ਚ ਸ਼ਾਮਿਲ ਹੋ ਗਏ ਨੇ ਲਗਾਤਾਰ ਪਿਛਲੇ ਦਿਨਾਂ ਚ ਦੇਖਿਆ ਜਾ ਰਿਹਾ ਹੈ ਕਿ ਕਾਂਗਰਸ ਲੀਡਰ ਜਾਂ ਤਾਂ ਬੀਜੇਪੀ ਚ ਜਾ ਰਹੇ ਨੇ ਜਾਂ ਤਾਂ ਫਿਰ ਆਮ ਆਦਮੀ ਪਾਰਟੀ ਚ ਜਾ ਰਹੇ ਨੇ ਕਾਰਨ ਕਿ ਦੇਖੋ ਮੈਨੂੰ ਲੱਗਦਾ ਕਿ ਹਰ ਚੀਜ਼ ਮਿਲਣ ਦੇ ਬਾਵਜੂਦ ਵੀ ਹੁਣ ਤਾਂ ਮੰਨ ਲਓ ਚੌਧਰੀ ਪਰਿਵਾਰ ਹੈ ਐਕਚੁਅਲੀ ਅਸਲੀ ਗੱਲ ਹੈ ਬੰਦਿਆਂ ਵਾਲੀ ਗੱਲ ਜਾਂ ਕਹਿੰਦੇ ਜਿਹੜੀ ਮਰਦਾਂ ਵਾਲੀ ਗੱਲ ਤਾਂ ਇਹ ਹੈ ਤੇ ਵਿਕਰਮ ਚੌਧਰੀ ਆਪਣੀ ਇਸ ਐਮਐਲਏ ਸ਼ਿਪਰ ਨੂੰ ਰਿਜ਼ਾਈਨ ਕਰਕੇ ਤੇ ਬੀਜੇਪੀ ਬਨੋਂ ਖੁੱਲ ਕੇ ਲੜੇ ਤਾਂ ਫੇਰ ਤਾਂ ਹੁੰਦਾ ਨਾ ਸਵਾਦ ਤੇ ਫੇਰ ਪਤਾ ਲੱਗੂਗਾ ਕਿ ਦੀ ਜਿਹੜੀ ਹੈਗੀ ਜਮਾਨਤ ਬਚਦੀ ਆ ਕਿਉਂਕਿ ਮਤਲਬ ਸਾਰਾ ਪਰਿਵਾਰ ਉਧਰ ਤੋਰ ਕੇ ਔਰ ਅਲਟੀਮੇਟਲੀ ਆਪ ਛੱਡਣਾ ਨਹੀਂ ਹੈ ਕਿਉਂਕਿ ਐਨ ਲੱਗਦਾ ਵੀ ਹਾਂ ਵੀ ਮੈਂ ਤਾਂ ਕਾਂਗਰਸ ਦਾ ਐਮਐਲਏ ਹਾਂ ਪਰ ਸਾਰਾ ਪਰਿਵਾਰ ਉਧਰ ਜਿਹੜਾ ਬੀਜੇਪੀ ਚ ਤੋਰ ਦੇਣਾ ਅਸਲੀ ਗੱਲ ਹੈ ਇਹ ਲੋਕਾਂ ਨੂੰ ਸਵਾਈ ਸਿਕਿਉਰਿਟੀ ਤੋਂ ਤੇ ਸਵਾਈ ਕਿਤੇ ਘਰਪੁਰ ਮਿਲ ਜਾਣ ਤੋਂ ਹੋਰ ਇਹਨਾਂ ਨੂੰ ਮੈਨੂੰ ਲੱਗਦਾ ਇਹ ਦੋ ਵੱਡੀਆਂ ਇਨਾਂ ਦੀ ਸਿਆਸਤ ਬਹੁਤੀ ਹੈ ਨੇ ਪਿਛਲੇ ਦਿਨੇ ਇੱਕ ਇਨਾਂ ਨੇ ਕਿਸੇ ਚੈਨਲ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਕਿ ਚਲੰਜ ਸਿੰਘ ਚੰਨੀ ਨੂੰ ਲਿਆਉਣ ਵਾਲੇ ਪਰਵਰ ਸਿੰਘ ਨੇ ਤੇ ਉਹ ਲੋਕ ਉਹ ਲੋਕ ਨੇ ਕਿਵੇਂ ਕਰਕੇ ਜੋ ਆਪਣੀ ਵੋਟਾਂ ਬਣਾਉਣ ਦੇਖੋ ਮੈਂ ਤਾਂ ਬੜਾ ਕਲੀਅਰ ਕੱਟ ਇਸ ਗੱਲ 'ਚ ਕਿਉਂਕਿ ਪਿਛਲੀ ਵਾਰੀ ਇਹਨਾਂ ਨੂੰ ਜਿਹੜੀ ਟਿਕਟ ਮਿਲੀ ਸੀ ਲੇਕਿਨ ਨਹੀਂ ਜਿੱਤੇ ਔਰ ਉਹਦੇ ਤੋਂ ਬਾਅਦ ਜੇ ਕੋਈ ਪਾਰਟੀ ਨੇ ਡਿਸੀਜਨ ਲਿਆ ਹੈਗਾ ਜੇ ਕੋਈ ਸਰਵੇ ਹੋਇਆ ਹੈਗਾ ਤੇ ਮੈਨੂੰ ਲੱਗਦਾ ਉਸ ਮੈਂਡੇਟ ਨੂੰ ਸਾਨੂੰ ਐਕਸੈਪਟ ਕਰਨਾ ਚਾਹੀਦਾ ਔਰ ਜੇ ਫਿਰ ਇੰਨੀ ਨਰਾਜ਼ਗੀ ਆ ਫਿਰ ਮੈਨੂੰ ਲੱਗਦਾ ਵਿਕਰਮ ਨੂੰ ਰਜ਼ਾਇਨ ਦੇ ਕੇ ਦੁਵਾਰਾ ਤੋਂ ਐਮਐਲਏ ਦਾ ਮੈਂਡੇਟ ਲੈਣਾ ਚਾਹੀਦਾ ਹਰਕਮਜੀਤ ਸਿੰਘ ਚੋਦਰੀ ਨੇ ਬੀਜੇਪੀ ਜੁਆਇਨ ਕਰਨ ਦਾ ਸਟੇਟਮੈਂਟ ਦਿੱਤੇ ਕਿ ਉਹਨਾਂ ਦੇ ਮਹਿਰੂਨ ਪਤੀ ਸੀ ਸਾਬਸਦ ਚੋਦਰੀ ਸੁਖ ਸਿੰਘ ਫਿਰ ਉਹਨਾਂ ਦੇ ਪਿਛਲੇ ਜਿੰਨੇ ਵੀ ਸਾਲ ਕਾਂਗਰਸ ਦਾ ਹਮੇਸ਼ਾ ਸੇਵਾ ਦਿੰਦੇ ਆਏ ਨੇ ਪਰ ਇਸ ਵਾਰ ਕਾਂਗਰਸ ਨੇ ਉਹਨਾਂ ਨੂੰ ਦਿੱਤੀ ਨਹੀਂ ਇਹ ਦੇਖੋ ਚੋਦਰੀ ਸਾਹਿਬ ਬਹੁਤ ਵਧੀਆ ਇਨਸਾਨ ਸੀ ਮੈਂ ਉਹਨਾਂ ਤੇ ਕੋਈ ਟਿੱਪਣੀ ਕਰ ਹੀ ਨਹੀਂ ਸਕਦਾ ਰਿਐਲਿਟੀ ਇਹ ਹੈ ਕਿ ਕਿ ਮੇਰੇ ਨਾਲ ਵੀ ਔਰ ਅਦਰਵਾਈਜ਼ ਵੀ ਬਟ ਹੁਣ ਸਰਕਮਸਟੈਂਸਸ ਇਹੋ ਜਿਹੇ ਹੈਗੇ ਆ ਜਿੱਥੇ ਬੇਸਿਕਲੀ ਜਿਵੀ ਐਕਸੈਪਟੇਬਿਲਟੀ ਤਾਂ ਲੋਕਾਂ ਦੇ ਵਿੱਚ ਹੋਣੀ ਚਾਹੀਦੀ ਆ ਨਾ ਉਹਦੇ ਵਿੱਚ ਕਿਸੇ ਦਾ ਤਾਂ ਕੀ ਰੋਲ ਹੈਗਾ ਕਿ ਕੋਈ ਐਕਸੈਪਟੇਬਿਲਟੀ ਨਹੀਂ ਹੈਗੀ ਤਾਂ ਇਸ ਗੱਲ ਨੂੰ ਮੰਨ ਲੈਣਾ ਚਾਹੀਦਾ ਤੇਜਵੰਦ ਹਾਲ ਸਿੰਘ ਬਟੂ ਕਿਉਂਕਿ ਸਹਿ ਪਰਿਵਾਰੀ ਵੀ ਸੀ ਹਮਾਜੁਰ ਦੇ ਤੇ ਜਿਹੜੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਮੈਂਬਰ ਵੀ ਸੀਗੇ ਉਹਨਾਂ ਦਾ ਜਾਣਾ ਕਿਤੇ ਨਾ ਕਿਤੇ ਜਲੰਧਰ ਦੀ ਸਿਆਸਤ ਦੇ ਵਿੱਚ ਜਲੰਧਰ ਤੋਂ ਨਹੀਂ ਉਹ ਕਿ ਕਿਤੇ ਨਾ ਕਿਤੇ ਫੈਕਟ ਪਾਏਗਾ ਕੌਂਗਰਸ ਨੂੰ ਇਹ ਮੈਨੂੰ ਲੱਗਦਾ ਕੋਈ ਇਫੈਕਟ ਨਹੀਂ ਹੈਗਾ I mean ਆਪਾਂ ਜੋ ਮਾਰਕੀਟ ਅਣੀ ਰਿ ਸੋ ਮੈਂ ਮੈਨੂੰ ਲੱਗਦਾ ਇਦੋਂ ਵੱਧ ਕਹਿਣ ਦੀ ਜ਼ਰੂਰਤ ਹੈ ਕਿਉਂਕਿ ਐਕਚੁਅਲੀ ਇਹ ਸੀਜ਼ਨ ਹੈ ਕਈ ਵਾਰੀ ਜਦੋਂ ਕੋਈ ਪੱਤ ਝੜ ਆਉਂਦੀ ਆ ਜਾਂ ਕਈ ਵਾਰੀ ਨਵੀਂ ਬਹਾਰ ਆਉਂਦੀ ਆ ਇਸ ਵਾਰੀ ਤਾਂ ਲੀਡਰਾਂ ਨੇ ਸਿਰੇ ਹੀ ਲਾਤਾ ਕਿਉਂਕਿ ਕੋਈ ਸੋਚ ਨਹੀਂ ਕੋਈ ਆਡਿਓਲੋਜੀ ਨਹੀਂ ਹੈ ਸਿਰਫ ਤੇ ਸਿਰਫ ਅਪਰਚੂਨਿਟੀ ਹੈ ਜੀ ਆ ਮੈਨੂੰ ਲੱਗਦਾ ਜਿਹੜੇ ਇਦਾਂ ਦੇ ਅਪਰਚੂਨਿਸਟ ਸਿਸਟਮ ਦੇ ਵਿੱਚ ਹੈਗੇ ਆ ਉਹ ਚਲੇ ਜਾਂਦਾ ਮੈਨੂੰ ਲੱਗਦਾ ਪਾਰਟੀ ਦਾ ਫਾਇਦਾ ਹੁੰਦਾ ਕਿਉਂਕਿ तमाम ਲੀਡਰਸ਼ਿਪ तकरीबन ਜਿਹੜੀ ਹੈ ਬੀਜੇਪੀ ਆਮ ਆਦਮੀ ਪਾਰਟੀ ਜਾਰੀ ਹੈ ਲੇਕਿਨ ਕਾਂਗਰਸ ਦਾ ਜਿਹੜਾ ਗ੍ਰਾਫ ਹੈਗਾ ਉਹ ਵੀ ਕਿਤੇ ਨਾ ਕਿਤੇ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਕਿਉਂਕਿ ਅਗਰ ਲੀਡਰ ਹੀ ਚਲੇ ਗਏ ਤੇ ਉਹਨਾਂ ਦੇ ਜਿਹੜੇ ਸਮਰਥਕ ਨੇ ਉਹ ਵੀ ਤਾਂ ਉਹਨਾਂ ਦੇ ਨਾਂ ਹੀ ਹੁੰਦੇ ਦੇਖੋ ਅਲਟੀਮੇਟਲੀ ਗੌਰਵ ਵੀ ਅੱਜਕੱਲ ਬਹੁਤੇ ਜ਼ਿਆਦਾ ਸਮਰਥਕ ਹੁੰਦੇ ਨਹੀਂ ਹੈ ਲੀਡਰਾਂ ਨਾਲ ਲੀਡਰ ਇਕੱਲੇ ਰਹਿ ਜਾਂਦੇ ਆ ਲੱਗਦਾ ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿੰਨਾ ਕਿ ਜਿਹੜਾ ਛੱਡ ਛੱਡ ਕੇ ਜਾ ਰਹੇ ਆ ਉਹਨਾਂ ਨੂੰ ਕਾਂਗਰਸ ਨੂੰ ਵੱਧ ਫਾਇਦਾ ਹੋਵੇਗਾ। ਅ ਪਵਨ ਜੀ ਉਹਨੇ ਕਿਹਾ ਹੈਗਾ ਕਿ دریا ਪਾਰ ਕਰਕੇ ਕੈਂਡੀਡੇਟ ਜੀ ਅੱਗੇ ਕੌਂਸਲ ਸੜਵਾ ਰਹੀ ਹੈ। ਤੇ ਅਗਰ ਲੋਕ ਉਹਨਾਂ ਤੋਂ ਕੰਮ ਕਰਾਂਗੇ ਫਿਰ ਅਇਆ ਕਰਾਂਗੇ। ਦੇਖੋ ਆਲਟੀਮੇਟਲੀ ਅਸੀਂ ਤਾਂ ਵੀ ਇੱਕ ਇਹ ਕਰਨ ਲੱਗ ਪਏ ਨੇ ਕਿ ਇਹ ਫਲਾਨੀ ਜਗ੍ਹਾ ਦਾ ਫਲਾਨੀ ਜਗ੍ਹਾ ਦਾ ਇੱਕ ਬੜਾ ਵੱਡਾ ਬ੍ਰਹਿਮੰਡ ਆ ਉਹਦੇ ਤੁਸੀਂ ਥੋੜੀ ਜੀ ਜਗ੍ਹਾ ਆਉਣੇ ਆ। ਅੱਛਾ ਉਹਦੇ ਵਿੱਚ ਇਹ ਕਿਹੜਾ ਕਿਸੇ ਪੰਜਾਬ ਤੋਂ ਬਾਹਰ ਦੀ ਗੱਲ ਹੈਗੀ ਆ ਕੋਈ ਕਿਤੇ ਰਹਿਣ ਲੱਗ ਪੈਂਦਾ ਕੋਈ ਕਿਤੇ ਰਹਿਣ ਲੱਗ ਪੈਂਦਾ ਤੇ ਚੰਨੀ ਜੀ ਇੱਥੇ ਰਹਿਣ ਲੱਗ ਪੈਣਗੇ ਇਹਦੇ ਵਿੱਚ ਕੀ ਪ੍ਰੋਬਲਮ ਹੈ ਚੰਨੀ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਹੈ ਜੋ ਕਹਿੰਦੀ ਕਿ ਮੈਂ ਰੂਮ ਤਾਂ ਸਭ ਤੋਂ ਉੱਪਰ ਉੱਥੇ ਹੀ ਤੋਂ ਜੀ ਦਾ ਅੱਜ ਦੇ ਆਂਦੇ ਹੈ ਕਿਉਂਕਿ ਚੌਧਰੀ ਪਰਿਵਾਰ ਜਿਹੜਾ ਬੀਜੇਪੀ ਦੀ ਸ਼ਾਮਿਲ ਹੋ ਗਿਆ ਦੇਖੋ ਮੈਨੂੰ ਲੱਗਦਾ ਜਿਹੜੇ ਸਰਦਾਰ ਸੰਤੋਖ ਸਿੰਘ ਚੌਧਰੀ ਸੀ ਮੈਂ ਉਹਦਾ ਬਾਰੇ ਨਹੀਂ ਕਮੈਂਟ ਕਰ ਸਕਦਾ ਕਿਉਂਕਿ ਇੱਕ ਚੰਗੀ ਚੰਗੇ ਸਾਹਮਣੇ ਸਟੇਟਮੈਂਟ ਉਹ ਚੰਗੇ ਇਨਸਾਨ ਸੀ ਪਰ ਮੇਰਾ ਖਿਆਲ ਹੈ ਕਿ ਗਾਂ ਜਿਹੜੀ ਵਿਰਾਸਤ ਹੁੰਦੀ ਆ ਉਹ ਵਿਰਾਸਤ ਤਾਂ ਗਾਂ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ ਦੇ ਤੌਰ ਨਹੀਂ ਹੁੰਦੀ ਆ ਸੋ ਵਿਕਰਮ ਬਾਰੇ ਤਾਂ ਮੈਂ ਮੈਨੂੰ ਲੱਗਦਾ ਵੀ ਜੇ ਇਹ ਇੰਨੀ ਇਨਾ ਚ ਗੱਟਸ ਹੈਗੇ ਆ ਤਾਂ ਦੈਨ ਹੀ ਸ਼ੁੱਡ ਰਿਜ਼ਾਈਨ ਐਂਡ ਦੈਨ ਕੰਟੈਸਟ ਦੈਨ ਪਤਾ ਲੱਗੂਗਾ ਕਿ ਐਕਚੁਅਲੀ ਭਾ ਕਿਹੜੇ ਭਾ ਖੜਦੀ ਆ भी चर्चावं हो रही है कि तह पार्टी कितने ना कित टिकट देके चुनू लड़वा सकती है इस बारे कुछ कर तार सको नहीं देखो तो मैं बड़ा क्लीयर हाँ मैं पहला भी यही गल कही कि लड़ाई वही लड़ाई देश की पॉलिटिक्स की हैगी बीजेपी जी आ ਅੱਜ ਦੀ ਤਰੀਕ ਦੇ ਵਿੱਚ ਦੇਸ਼ ਨੂੰ ਪੋਲਰਾਈਜ਼ ਕਰਨ ਤੇ ਲੱਗੀ ਹੋਈ ਆ ਬੀਜੇਪੀ ਸੰਵਿਧਾਨ ਆਉਣ ਵਾਲੇ ਸਮੇਂ 'ਚ ਬੜਾ ਕਲੀਅਰ ਕਟ ਕਹਿ ਰਹੀ ਵੀ ਅਸੀਂ ਇਹ ਸੰਵਿਧਾਨ ਜਿਹੜਾ ਉਹ ਖਤਮ ਕਰਨਾ ਚੇਂਜ ਕਰਨਾ ਸੋ ਉਹਦੀ ਲੜਾਈ ਹੈਗੀ ਆ ਔਰ ਉਸ ਲੜਾਈ ਦੇ ਵਿੱਚ ਜੇ ਪਾਰਟੀ ਮੈਨੂੰ ਜਿੱਥੇ ਵੀ ਠੀਕ ਸਮਝੂ ਮੈਂ ਲੜਨ ਤੋਂ ਭੱਜਦਾ ਨਹੀਂ ਹੈ ਲੇਕਿਨ ਇਹ ਪਾਰਟੀ ਨੇ ਡਿਸਾਈਡ ਕੀਤਾ